ਭਾਈ ਜਿੱਥੇ ਵੀ ਗੇਟ ਜਿੱਥੇ ਵੀ ਹੋਰ ਗੇਟ ਤੇ ਆ ਜਾਓ।
ਭਾਈ
ਰਾਜਵੀਰ ਸਿੰਘ ਜੀ, ਸਮਾਨ ਭਾਈ
ਇਮਾਨ ਸਿੰਘ ਮਾਨ, ਜਿਹੜੇ ਕਿ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੀਤ ਪ੍ਰਧਾਨ ਨੇ, ਉਹ ਹੁਣ ਸੰਗਤਾਂ ਨੂੰ ਸੰਬੋਧਨ ਲੱਗੇ ਨੇ ਕਰਨ।
ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ ਸਾਹਿਬ ਪਹੁੰਚੀ ਗੁਰੂ ਸਾਹਿਬ ਦੀ ਸੰਗਤ, ਗੁਰੂ ਗ੍ਰੰਥ ਸਾਹਿਬ ਜੀ, ਸਤਿਕਾਰਯੋਗ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਵਧੀਆ।
ਸਾਧ ਸੰਗਤ ਜੀ,
ਮੈਂ ਤਾਂ ਤੁਸੀਂ ਮੈਂ ਤੁਰਿਆ ਨਹੀਂ ਜਾਂਦਾ।
ਗੁਰਿਆਈ ਇੱਕ ਆਜ਼ਾਦੀ ਹੈ। ਜੇ ਸਾਨੂੰ ਇਸ ਧਰਤੀ ਦੇ ਉੱਤੇ 12ਵੀਂ 13ਵੀਂ ਸਦੀ ਦਾ ਹੁਕਮ ਸੰਸਕ੍ਰਿਤ ਦੇ ਵੇਦ ਸ਼ਾਸਤਰ ਸਮ੍ਰਿਤੀਆਂ ਤੇ ਪੰਡਤਾਂ ਨੇ ਲੈਣ ਨੂੰ ਕਿਹਾ, ਦੂਜੇ ਪਾਸੇ ਕਾਜ਼ੀਆਂ ਨੇ ਅਰਬੀ ਭਾਸ਼ਾ ਦੇ ਵਿੱਚ ਸਤਿਕਾਰਯੋਗ ਕੁਰਾਨ ਸ਼ਰੀਫ ਜੀ ਦੇ ਦਰਸ਼ਨ ਲੈਣ ਨੂੰ ਉਹਨਾਂ ਨੇ ਹਦਾਇਤ ਕੀਤੀ, ਤਾਂ ਸ਼ੇਖ ਬਾਬਾ ਫਰੀਦ ਜੀ ਨੇ ਇਸ ਧਰਤੀ ਦੇ ਉੱਤੇ ਸਧਾਰਨ ਇਲਾਕੇ ਦੀ ਬੋਲੀ ਪੰਜਾਬੀ ਦੇ ਵਿੱਚ ਮਨੁੱਖਤਾ ਨੂੰ ਸਿੱਧਾ ਇੱਕੋ ਰੱਬ ਨਾਲ ਜੋੜਤਾ। ਭਗਤਾਂ ਨੇ ਜਾਤ ਪਾਤ ਦੀਆਂ ਜੰਜੀਰਾਂ ਤੋੜੀਆਂ, ਭਗਤ ਕਬੀਰ ਜੀ ਨੇ ਖਾਲਸੇ ਦਾ ਹੁਕਮ ਕੀਤਾ, ਭਗਤ ਰਵਿਦਾਸ ਮਹਾਰਾਜ ਨੇ ਇਹ ਜਾਤ ਪਾਤ ਦੀਆਂ ਜੰਜੀਰਾਂ ਭੰਨਦੇ ਹੋਏ ਸਾਨੂੰ ਬੇਗਮਪੁਰੇ ਦਾ ਹੁਕਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ। ਨਾਨਕ ਸਾਹਿਬ ਪਾਤਸ਼ਾਹ ਨੇ ਛੋਟੀ ਉਮਰ 'ਚ, ਜਦ ਅਸੀਂ ਸੋਚ ਨਹੀਂ ਸਕਦੇ ਕਿ ਮਾਪਿਆਂ ਦਾ ਕਹਿਣਾ ਅਸੀਂ ਮੋੜੀਏ, ਇੱਥੇ ਦੇ ਪੁਰੋਹਿਤ ਨੂੰ, ਪੰਡਿਤ ਨੂੰ, ਮਾਪਿਆਂ ਨੂੰ ਸਪਸ਼ਟ ਕਹਿਤਾ ਕਿ ਜਨੇਊ ਮੈਂ ਨਹੀਂ ਪਾੜਨਾ ਹੈਗਾ। ਜਿਸ ਜਨੇਊ ਨਹੀਂ ਰੱਖਿਆ, ਅੱਜ ਜਿਹੜੇ ਨੌਵੇਂ ਪਾਤਸ਼ਾਹ ਦੀ ਅਸੀਂ ਗੱਲ ਕਰਨ ਆਏ ਹਾਂ, ਉਹਨੂੰ ਜਾਤ ਪਾਤ ਦੇ ਆਧਾਰ ਤੇ ਮਨਾ ਕਰਤਾ। ਜਿਹੜੀ ਸੰਗਤ ਉਹਨਾਂ ਨੇ ਤੋਰੀ, ਨਾਮ ਸਿਮਰਨ ਨਾਲ ਜੋੜੀ, ਸੰਗਤੀ ਰੂਪ ਦੇ ਵਿੱਚ ਰੱਬ ਦਾ ਅਹਿਸਾਸ ਕਰਨ ਵਾਸਤੇ ਉਹਨਾਂ ਨੇ ਸਾਨੂੰ ਨਾਮ ਸਿਮਰਨ ਬਖਸ਼ਿਆ। ਸਾਰੇ ਉਹਨਾਂ ਨੇ ਸ਼ਲੋਕ ਇਕੱਠੇ ਕੀਤੇ, ਭਾਖੜ ਦੇ ਸ਼ਲੋਕ ਇਕੱਠੇ ਕੀਤੇ ਤੇ ਨਾਮ ਸਿਮਰਨ ਤੋਂ ਬਾਅਦ ਪੰਗਤ ਤੇ ਲੰਗਰ ਸਾਨੂੰ ਸੰਸਥਾ ਬਖਸ਼ੀ। ਉਦਾਸੀਆਂ ਕਰਕੇ ਸਾਰੇ ਜਹਾਨ ਦੇ ਵਿੱਚ ਨਿਡਰ ਹੋ ਕੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰਕੇ ਗੁਰਸਿੱਖੀ ਤੋਰੀ। ਮੌਕੇ ਤੇ ਜਦ ਗੁਰਗੱਦੀ ਬਖਸ਼ੀ ਤਾਂ ਆਪਣੇ ਪੁੱਤਰ ਨੂੰ ਨਹੀਂ ਦਿੱਤੀ, ਭਾਈ ਲਹਿਣਾ ਜੀ ਨੂੰ ਉਹਨਾਂ ਨੇ ਗੁਰੂ ਅੰਗਦ ਸਾਨੂੰ ਬਖਸ਼ੇ, ਜਿਨ੍ਹਾਂ ਨੇ ਉਹ ਲੰਡੀ ਲਿਖੀ ਵਿੱਚ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਸੀ, ਉਹ ਪੋਥੀਆਂ ਸੀ, ਉਹ ਸਾਰੀ ਸਾਨੂੰ ਗੁਰਮੁਖੀ ਲੇਖ ਦੇ ਵਿੱਚ ਵਿਵੇਕ ਦਾਨ ਦਾ ਜਿਹੜਾ ਅਸੀਂ ਅਰਦਾਸ ਕਰਦੇ ਹਾਂ। ਪੜ੍ਹੀ ਲਿਖੀ ਕੌਮ ਆਪਣੀ ਬੋਲੀ, ਆਪਣੇ ਲਿਪੀ ਦੇ ਨਾਲ ਇੱਕ ਗੁਰੂ ਦੇ ਨਾਲ ਜੋੜਿਆ, ਜਿਹੜਾ ਸਿੱਧਾ ਕਹਿੰਦੇ ਸੀ ਕਿ ਰੱਬ ਨਾਲ ਜੁੜੋ। ਮਾਤਾ ਖੀਵੀ ਜੀ ਦੇ ਲੰਗਰ ਤੇ ਜਿਵੇਂ ਅੱਜ ਕੋਈ ਜਾਤ ਪਾਤ ਨਹੀਂ ਸੀ, ਕੋਈ ਊਚ ਨੀਚ ਨਹੀਂ ਸੀ, ਇੱਕੋ ਪਾਸੇ ਤੇ ਤੁਹਾਨੂੰ ਮਨੁੱਖਤਾ ਨੂੰ ਇੱਕ ਖੜਾ ਕੀਤਾ, ਆਜ਼ਾਦ ਕੀਤਾ ਤੁਹਾਡੀ ਵੰਡਾਂ ਤੋਂ। ਤੇ ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਨੇ ਗੋਬਿੰਦਦਾਸ ਸਾਹਿਬ ਦੀ ਬਾਉਲੀ ਦਾ ਇਸ਼ਨਾਨ ਕਰਨ ਨੂੰ ਕਿਹਾ, ਉਹਦੇ ਵਿੱਚ ਨਰ ਨਾਰੀ ਜਾਤ ਪਾਤ ਕਿੱਥੇ ਗਿਆ? ਇੱਕੋ ਪਾਣੀ ਤੇ ਇਸ਼ਨਾਨ ਕੀਤਾ, ਫਰਕ ਹੀ ਰਹਿ ਗਿਆ। ਤੇ ਇੱਥੇ ਤਾਂ ਖੂਹ ਵੀ ਵੱਡੇ ਹੋਏ ਸੀਗੇ, ਕੋਈ ਊਚ ਜਾਤੀ ਦਾ, ਕੋਈ ਨੀਚ ਜਾਤੀ ਦਾ। ਤੇ ਸਾਧ ਸੰਗਤ ਜੀ, 22 ਮੰਜੀਆਂ ਜਿਹੜੀਆਂ ਤੁਹਾਡੀਆਂ ਖੜੀਆਂ ਕਰਤੀਆਂ, ਬੀਬੀਆਂ ਨੂੰ ਉਹਨਾਂ ਤੇ ਬਿਰਾਜਮਾਨ ਕੀਤਾ, ਪੀੜ੍ਹੀਆਂ ਵੀ ਉਹਨਾਂ ਨੇ ਸਥਾਪਿਤ ਕੀਤੀਆਂ। ਗੁਰਸਿੱਖੀ ਦਾ ਫੁਲਾ ਇਹੋ ਜਿਹਾ ਕਰਤਾ ਕਿ ਜਦ ਮਹਾਰਾਜ ਰਾਮਦਾਸ ਸਾਹਿਬ ਨੇ ਗੁਰੂ ਕੀ ਨਗਰੀ ਵਸਾਈ, ਸਾਨੂੰ ਸਰੋਵਰ ਬਖਸ਼ੇ, ਤਾਂ ਲਾਹੌਰ ਦਾ ਦਰਬਾਰ ਵੀ ਕਹਿੰਦਾ, ਯਾਰ ਇਹ ਕਿਹੋ ਜਿਹੀ ਕੌਮ ਆ, ਅੱਖ ਨਾਲ ਅੱਖ ਮਿਲਾ ਕੇ ਸਾਡੇ ਨਾਲ ਗੱਲ ਕਰਦੀ ਹੈ, ਨੀਵੀਂ ਨਹੀਂ ਪਾਉਂਦੀ, ਤੇ ਸਮਝਦੀ ਕੀ ਆ ਆਪਣੇ ਆਪ ਨੂੰ? ਤੇ ਸਾਧ ਸੰਗਤ ਜੀ, ਉਸ ਸਮੇਂ ਦੇ ਤਖਤ ਦੇ ਭੈ ਨੇ, ਉਸ ਸਮੇਂ ਦੇ ਲਾਹੌਰ ਦੇ ਭੈ ਨੇ ਪੰਚਮ ਪਿਤਾ ਦੀ ਸ਼ਹਾਦਤ ਇਸ ਕਰਕੇ ਕੀਤੀ ਕਿਉਂਕਿ ਤੁਸੀਂ ਗੁਰੂ ਦੇ ਸਿੱਖ ਆਜ਼ਾਦ ਅੱਖ ਨਾਲ ਅੱਖ ਮਿਲਾਉਣ ਜੋਗੇ ਹੋ ਗਏ ਸੀਗੇ।
ਚਲੋ ਆ ਜਾਓ।
ਇਹ ਗੁਰਿਆਈ ਸੀ ਸਾਡੇ ਗੁਰੂਆਂ ਦੀ। ਸਾਧ ਸੰਗਤ ਜੀ, ਮੁੜ ਕੇ ਛੇਵੇਂ ਪਾਤਸ਼ਾਹ ਨੇ ਤੁਹਾਨੂੰ ਕਿਹਾ ਕਿ ਤੁਸੀਂ ਐ ਨਹੀਂ ਬਸ ਸਕਦੇ, ਜਿਵੇਂ ਕੋਈ ਬੱਕਰੀ ਭੇਡ ਆਪਣੇ ਕਸਾਈ ਕੋਲੇ ਜਾ ਕੇ ਸੀਸ ਸਹਾਵੇ, ਉਹਨਾਂ ਨੂੰ ਸ਼ਸਤਰਧਾਰੀ ਬਣਾ ਕੇ ਘੋੜਿਆਂ ਤੇ ਸਵਾਰ ਕਰਕੇ ਆਪ ਉਹਨਾਂ ਨੇ ਜਿਹੜਾ ਗੁਰਸਿੱਖੀ ਨੂੰ ਪਹਿਰਾਵਾ ਮੀਰੀ ਪੀਰੀ ਦਾ ਦਿੱਤਾ, ਉਹਦੇ ਵਿੱਚ ਹਰਗੋਬਿੰਦਪੁਰ ਸਾਹਿਬ ਤੋਂ ਪਹਿਲਾਂ ਜਿਹੜੀਆਂ ਧਰਮਯੁੱਧ ਜੰਗਾਂ ਉਹਨਾਂ ਨੇ ਲੜੀਆਂ, ਦਿੱਲੀ ਦੇ ਕੰਨ ਵੀ ਖੁੱਲ ਗਏ। ਔਰੰਗਜ਼ੇਬ ਨੇ ਖੁਦ ਗੁਰੂ ਸਾਹਿਬ ਨੂੰ ਗਵਾਲੀਅਰ ਦੀ ਜੇਲ੍ਹ ਦੇ ਵਿੱਚ ਅੰਦਰ ਕਰਾਇਆ, ਜਿੱਥੋਂ ਰਿਹਾ ਹੁੰਦੇ ਉਹਨਾਂ ਨੇ ਨਾਲ ਆਪਣੇ 52 ਹਿੰਦੂ ਰਾਜੇ ਵੀ ਕੱਢ ਲਏ। ਆਜ਼ਾਦੀ ਉਹਨਾਂ ਦੇ ਦਿਲ ਤੇ ਵਸਦੀ ਸੀਗੀ, ਜੇ ਗ੍ਰਿਫਤਾਰੀ ਵੀ ਛੱਡੀ ਤਾਂ ਨਾਲ ਆਪਦੇ ਹਿੰਦੂ ਰਾਜੇ ਆਜ਼ਾਦ ਕਰਕੇ ਗਏ। ਸਾਧ ਸੰਗਤ ਜੀ, ਇਹ ਗੁਰਸਿੱਖੀ ਫੇਰ ਜਦ ਆ ਕੇ ਹਰਗੋਬਿੰਦਪੁਰ ਸਾਹਿਬ ਵਸੀ, ਉੱਥੇ ਮਹਾਰਾਜ ਦੇ ਨਾਲ ਫੇਰ ਮੁਸਲਮਾਨ ਟੱਕਰ ਪਏ, ਮੁਗਲ ਹਕੂਮਤ ਟੱਕਰ ਪਏ, ਜਾ ਕੇ ਕਰਤਾਰਪੁਰ ਸਾਹਿਬ ਜਾ ਕੇ ਵਸੇ। ਉੱਥੇ ਉਹਨਾਂ ਦੇ ਹੋਣਹਾਰ ਪੁੱਤ, ਜਿਨ੍ਹਾਂ ਨੂੰ ਆਪਾਂ ਅੱਜ ਯਾਦ ਕਰਦੇ ਹਾਂ, ਬਾਬਾ ਤੇਗ ਤਿਆਰਮਲ ਨੇ ਜਿਉਂ ਜੰਗਾਂ ਲੜੀਆਂ, ਆਪਣੇ ਪਿਤਾ ਤੋਂ ਤੇਗ ਬਹਾਦਰ ਦਾ ਖਿਤਾਬ ਕਮਾਇਆ। ਫੇਰ ਗੁਰਗੱਦੀ ਕੀਰਤਪੁਰ ਸਾਹਿਬ ਗਈ ਤੇ ਬਾਬਾ ਤਿਆਰਮਲ ਜੋ ਬਾਬਾ ਤੇਗ ਬਹਾਦਰ ਬਣ ਗਏ ਸੀ, ਆਪਣੇ ਪਰਿਵਾਰ ਸਮੇਤ ਪਟਨਾ ਸਾਹਿਬ ਜਾ ਕੇ ਵਸੇ ਔਰ ਉੱਥੇ ਪਰਿਵਾਰ ਨੂੰ ਵਸਾ ਕੇ ਆਪ ਉਦਾਸੀਆਂ ਤੇ ਅਸਾਮ ਬਰਮਾ ਦੇ ਡਾਕਾ ਹੋ ਕੇ ਮੁੜ ਕੇ ਇੱਧਰ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਵਸੇ। ਗੁਰਗੱਦੀ ਬਾਬਾ ਰਾਮ ਰਾਏ ਸਾਹਿਬ ਨੂੰ ਜਾਣੀ ਸੀ, ਪਰ ਉਹ ਜਾ ਕੇ ਦਿੱਲੀ ਦੇ ਸਾਹਮਣੇ ਤਿਲਕ ਗਏ। ਜਿੱਥੇ ਮਿੱਟੀ ਮੁਸਲਮਾਨ ਦੀ ਆਖਣੀ ਸੀ, ਉੱਥੇ ਮਿੱਟੀ ਬੇਈਮਾਨ ਦੀ ਕਹਿਤੀ ਤੇ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਫੇਰ ਗੁਰਗੱਦੀ ਨਹੀਂ ਦਿੱਤੀ। ਉੱਥੇ ਗੁਰੂ ਹਰਰਾਏ ਸਾਹਿਬ ਸਥਾਪਿਤ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਫੇਰ ਦਿੱਲੀ ਨੇ ਸੱਦ ਲਿਆ ਤੇ ਉੱਥੇ ਸੇਵਾ ਕਰਦੇ ਮਰੀਜ਼ਾਂ ਦੀ ਗੁਰੂ ਸਾਹਿਬ ਜੋਤੀ ਜੋਤ ਹੁੰਦੇ। ਬਾਬਾ ਬਕਾਲਾ ਦਾ ਇਸ਼ਾਰਾ ਕਰਕੇ ਮੱਖਣ ਸ਼ਾਹ ਲੁਹਾਣੇ ਨੇ ਉੱਥੇ ਨੌਵੇਂ ਪਾਤਸ਼ਾਹ ਨੂੰ ਉੱਥੇ ਗੁਰੂ ਲਾਧਿਓ ਦੇ ਦਾ ਵਚਨ ਕੀਤਾ। ਗੁਰੂ ਸਾਹਿਬ ਉੱਠ ਕੇ ਨਾਲ ਦੀ ਨਾਲ ਹੀ ਸਾਰੇ ਪੰਜਾਬ ਮਾਲਵੇ ਤੇ ਸਾਰੇ ਕਿਤੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸਾਧ ਸੰਗਤ ਜੀ, ਅਨੰਦਪੁਰ ਦੀ ਧਰਤੀ ਤੇ ਜਿੱਥੇ ਪੰਡਿਤ ਆਏ ਕਸ਼ਮੀਰ ਤੋਂ, ਉੱਥੇ ਉਹਨਾਂ ਨੂੰ ਹੋਰ ਕੋਈ ਨਾ ਦਿਖਿਆ। ਇਹ ਅੱਖ ਨਾਲ ਅੱਖ ਮਿਲਾਉਣ ਵਾਲੀ ਸਿੱਖੀ। ਉਹਨਾਂ ਦਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੀ ਰੱਖਿਆ ਕਰੋ। ਤੇ ਉੱਥੇ ਬੈਠੇ ਬਾਬਾ ਗੋਬਿੰਦ ਰਾਏ ਕਹਿੰਦੇ ਕਿ ਮਹਾਰਾਜ, ਇਹਨਾਂ ਦਾ ਕੁਝ ਕਰਨਾ ਪੈਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਕਿ ਬਹੁਤ ਵੱਡੀ ਕੁਰਬਾਨੀ ਦੇਣੀ ਪੈਣੀ ਹੈ। ਤੇ ਬਾਬਾ ਗੋਬਿੰਦ ਰਾਏ ਕਹਿੰਦੇ, ਫਿਰ ਤੁਹਾਡੇ ਤੋਂ ਵੱਡਾ ਕੌਣ ਹੈ? ਤੇ ਜਿਹੜਾ ਬੀੜਾ ਚੱਕਿਆ ਗੁਰੂ ਸਾਹਿਬ ਨੇ, ਸਾਰੇ ਕਿਤੇ ਜਾ ਕੇ ਪ੍ਰਚਾਰ ਕੀਤਾ ਤੇ ਅਖੀਰ ਤੇ ਜਾ ਕੇ ਲਾਲ ਕਿਲੇ ਤੇ ਔਰੰਗਜ਼ੇਬ ਦੇ ਜਲਾਦਾਂ ਕਾਜ਼ੀਆਂ ਨੇ ਉਹਨਾਂ ਨੂੰ ਹਦਾਇਤ ਕੀਤੀ ਕਿ ਧਰਮ ਤਬਦੀਲ ਕਰੋ, ਤੇ ਗੁਰੂ ਸਾਹਿਬ ਨੇ ਮਨਾ ਕਰਤਾ। ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਨਾਲ ਸੀਗੇ ਤੇ ਸਾਧ ਸੰਗਤ ਜੀ ਕਹਿੰਦੇ, ਚਮਤਕਾਰ ਕਰਕੇ ਦਿਖਾਓ। ਕਹਿੰਦੇ, ਇਹ ਨਹੀਂ ਸਾਡੇ ਰੀਤ ਰਿਵਾਜ ਤੇ ਹੈਗਾ। ਸਾਧ ਸੰਗਤ ਜੀ, ਫੇਰ ਮੌਤ ਦੀ ਸਜ਼ਾ ਕਾਨੂੰਨੀ ਦਿੱਤੀ ਤਿੰਨਾਂ ਭਾਈਆਂ ਨੂੰ। ਇੱਕ ਨੂੰ ਰੂੰ 'ਚ ਲਪੇਟ ਕੇ, ਪਾਣੀ 'ਚ ਉਬਾਲ ਕੇ, ਸੀਸ ਚੀਰ ਕੇ ਉਹਨਾਂ ਦੀ ਇੱਕੋ ਮੰਗ ਰਹੀ ਕਿ ਗੁਰੂ ਸਾਹਿਬ ਵੱਲ ਸਾਡਾ ਸੀਸ ਸਿਰ ਰਹੇ। ਤੇ ਮੁੜ ਕੇ ਉਹ ਸੀਸ ਇਹ ਮੁਗਲ ਹਕੂਮਤ ਨੇ ਤਾਂ ਵੱਢਿਆ ਕਿਉਂਕਿ ਅੱਖ ਨਾਲ ਅੱਖ ਮਿਲਾਉਣ ਦੀ ਜੁਰਤ ਸਾਡੇ ਗੁਰਸਿੱਖੀ ਦੇ ਵਿੱਚ ਗੁਰੂਆਂ ਨੇ, ਉਹ ਨੌਵੇਂ ਪਾਤਸ਼ਾਹ ਨੇ ਸੀਸ ਗਵਾ ਕੇ ਵੀ ਭਰੀ ਰੱਖੀ। ਤੇ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਨੇ ਉਹ ਸੀਸ ਲੈ ਕੇ ਜਿੱਥੇ ਲੱਖੀ ਸ਼ਾਹ ਬੰਜਾਰੇ ਸਾਹਿਬ ਨੇ ਆਪਣਾ ਘਰ ਫੂਕ ਕੇ ਆ ਜਿਹੜਾ ਪਾਰਲੀਮੈਂਟ ਬਣਿਆ, ਜਿਹੜੇ ਉੱਥੇ ਧਰਤੀ ਆ ਰਾਇਸੀਨਾ, 12 ਖੰਭਾ, ਸਾਰੇ ਉਹ ਲੱਖੀ ਸ਼ਾਹ ਬੰਜਾਰੇ ਦੇ, ਉਹਨਾਂ ਦੇ ਸਾਰੀ ਜਾਇਦਾਦ ਅੱਜ ਅਸੀਂ ਭੁੱਲੀ ਬੈਠੇ ਆ। ਇਹ ਰਾਜ ਨੂੰ ਦੇਈ ਬੈਠੇ ਆ, ਵਾਪਸ ਲੈਣੀ ਹੈ ਕਿਸੇ ਦਿਨ। ਲੱਖੀ ਸ਼ਾਹ ਬੰਜਾਰਾ ਜਿਹੜਾ ਆਪਣਾ ਸਾਰਾ ਕੁਝ ਤਿਆਗ ਕੇ, ਉਹ ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ ਕਿ ਭਾਈ ਮਨੀ ਸਿੰਘ ਵੀ ਉਹਨਾਂ ਦੇ ਲੜਕੀ ਮਾਤਾ ਸੀਤੋ ਜੀ ਨੂੰ ਵਿਆਹੀ ਸੀ। ਦੇਖੋ ਕਿਹੋ ਜਿਹੇ ਪਰਿਵਾਰ ਗੁਰੂ ਸਾਹਿਬ ਨਾਲ ਜੁੜੇ। 10,000 ਕਰੋੜ ਦੀ ਜਾਇਦਾਦ ਵਾਲੇ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਲਾਗੇ ਸਾਰਾ ਕੁਝ ਰੱਖਤਾ। ਸਾਧ ਸੰਗਤ ਜੀ, ਉਹ ਦਸਮ ਪਿਤਾ ਜਿਹਨੂੰ ਅੱਜ ਜਿਸ ਧਰਤੀ ਤੇ ਅਸੀਂ ਨੌਵੇਂ ਪਿੱਛਾਂ ਨੂੰ ਯਾਦ ਕਰਦੇ ਹਾਂ, ਆਪਣੇ ਪਿਤਾ ਦਾ ਸੀਸ ਸ਼ਿੰਗਾਰ ਕਰਕੇ ਉਹਨਾਂ ਨੇ ਉਹੀ ਧਰਮ ਯੁੱਧ ਆਪਣੇ ਫੇਰ ਤੋਰੇ, ਜਿੱਥੇ ਪਹਾੜੀ ਰਾਜਿਆਂ ਦਾ ਹੰਕਾਰ ਸੀ ਉਹ ਭੰਨਿਆ। ਪਰ ਜਦ ਪਹਾੜੀ ਰਾਜੇ ਨੀਵੇਂ ਹੋ ਕੇ ਆ ਕੇ ਕਹਿੰਦੇ, ਗੁਰੂ ਸਾਹਿਬ ਸਾਡੇ ਨਾਲ ਜੰਮੂ ਕਸ਼ਮੀਰ ਦਾ ਸੂਬੇਦਾਰ ਜ਼ਬਰ ਕਰਦਾ ਤੇ ਸਾਡੀ ਰੱਖਿਆ ਕਰੋ, ਨਾਲ ਤੁਰ ਕੇ ਉਹ ਜੰਗਾਂ ਪਹਾੜੀ ਰਾਜੇ ਦੇ ਪੱਖ 'ਚ ਵੀ ਲੜ ਕੇ ਆਏ ਆ। ਜਿਵੇਂ ਬਿਲਾਸਪੁਰੀਆ ਉਹਨਾਂ ਦਾ ਸੀਗਾ ਰਾਜਾ, ਹੋਰ ਸਾਰੇ ਦੇ ਪੱਖ 'ਚ ਲੜ ਕੇ ਆਏ। ਮੁੜ ਕੇ ਪ੍ਰਭਾਵਿਤ ਉੱਚ ਜਾਤੀ ਦੇ ਰਾਜਪੂਤ ਕਹਿੰਦੇ, ਗੁਰੂ ਸਾਹਿਬ ਅਸੀਂ ਤੁਹਾਡੇ ਨਾਲ ਜੁੜਦੇ ਆ। ਤੇ ਗੁਰੂ ਸਾਹਿਬ ਕਹਿੰਦੇ, ਜੀ ਆਇਆਂ ਸਦਕੇ ਨੂੰ, ਆਓ ਬੈਠੋ ਸਾਡੇ ਲੰਗਰ 'ਚ, ਪ੍ਰਸ਼ਾਦੇ ਛਕੋ। ਕਹਿੰਦੇ, ਇਹਨਾਂ ਨਾਲ ਨਾ, ਇਹਨਾਂ ਨਾਲ ਨਹੀਂ, ਅਸੀਂ ਤਾਂ ਉੱਚ ਜਾਤ ਕੇ ਰਾਜੇ ਹਾਂ। ਤੇ ਗੁਰੂ ਸਾਹਿਬ ਕਹਿੰਦੇ, ਸਤਿ ਸ੍ਰੀ ਅਕਾਲ। ਇਹ ਨਹੀਂ ਨਿਯਮ ਭੰਗ ਕਰਨਾ ਹੈਗਾ। ਉਹੀ ਰਾਜੇ ਨੇ ਜਾ ਕੇ ਸੂਬੇ ਸਰਹੰਦ ਨਾਲ ਜਾ ਕੇ ਗਿੱਠਮਿੱਠ ਕੀਤੀ। ਕੁਰਾਨ ਸ਼ਰੀਫ ਦੇ ਉੱਤੇ ਸਹੁੰ ਚੱਕ ਕੇ ਔਰੰਗਜ਼ੇਬ ਤੇ ਉਹਦੇ ਜਰਨੈਲਾਂ ਨੇ ਗੁਰੂ ਸਾਹਿਬ ਨੂੰ ਕਿਹਾ, ਅਨੰਦਪੁਰ ਸਾਹਿਬ ਤੋਂ ਨਿਕਲੋ, ਨਾ ਤੁਹਾਡੇ ਪਰਿਵਾਰ ਨੂੰ, ਨਾ ਤੁਹਾਡੇ ਫੌਜਾਂ ਨੂੰ ਅਸੀਂ ਕੁਝ ਕਹਿਣਾ ਹੈ। ਤੇ ਉੱਥੋਂ ਜਦ ਨਿਕਲੇ, ਜੋ ਉਹਨਾਂ ਨੇ ਹਮਲੇ ਮਾਰੇ, ਜੋ ਪਰਿਵਾਰ ਵਿਛੋੜਾ ਹੋਇਆ, ਦੋ ਸਾਡੇ ਸਾਹਿਬਜ਼ਾਦੇ ਤੇ ਨਾਲ ਪੰਜ ਪਿਆਰਿਆਂ ਵਿੱਚੋਂ ਚਮਕੌਰ ਦੀ ਗੜ੍ਹੀ ਤੇ ਸ਼ਹੀਦ ਹੋਏ, ਦੋ ਸਾਡੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਫਤਿਹਗੜ੍ਹ ਸਾਹਿਬ 'ਚ। ਗੁਰੂ ਸਾਹਿਬ ਜੰਗਾਂ ਲੜਦੇ ਹੋਏ ਮੁਕਤਸਰੋਂ ਹੋ ਕੇ ਇੱਥੇ ਜਦ ਆ ਗਏ, ਉਹਨਾਂ ਨੇ ਜਿਵੇਂ ਤੁਹਾਨੂੰ ਦੱਸਿਆ, ਸਾਡੇ ਹੋਰ ਇਤਿਹਾਸਕਾਰਾਂ ਨੇ, ਉਹਨਾਂ ਨੇ ਆ ਕੇ ਉਰੇ ਆਪਣਾ ਜ਼ਫਰਨਾਮਾ, ਜਿੱਤ ਦਾ ਨਾਮਾ। ਹੁਣ ਭਲਾ ਜਿੱਤ ਕਿਸ ਚੀਜ਼ ਦੀ? ਜਿੱਥੇ ਤੁਹਾਡੀਆਂ ਫੌਜਾਂ ਖਤਮ ਕਰਤੀਆਂ, ਤੁਹਾਡੇ ਦੋ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਮਾਰਤੇ, ਮਾਤਾ ਜੀ ਮਾਰਤੇ, ਖਿੰਡਾਤਾ, ਹਰਾਤਾ, ਉੱਥੇ ਜਿੱਤ ਕਿਸ ਗੱਲ ਦੀ? ਜਿੱਤ ਉਸ ਗੱਲ ਦੀ ਜਿਹੜਾ ਧਰਮ ਯੁੱਧ ਗੁਰੂ ਸਾਹਿਬ ਨੇ ਲੜਿਆ ਸੀ, ਜਿੱਥੇ ਔਰੰਗਜ਼ੇਬ ਆਪਣੇ ਕੁਰਾਨ ਸ਼ਰੀਫ ਤੇ ਜਾ ਕੇ ਸਹੁੰ ਚੱਕ ਕੇ, ਤੋੜ ਕੇ, ਧਰਮ ਨੂੰ ਭੰਗ ਕਰਕੇ ਉਹਨੇ ਜਾ ਕੇ ਹਮਲੇ ਕੀਤੇ, ਉਹਦੇ ਬਰਖਲਾਫ ਗੁਰੂ ਕਦੇ ਆਪਣੇ ਮਿਸ਼ਨ ਤੋਂ ਹਿੱਲਿਆ ਨਹੀਂ। ਇਸ ਕਰਕੇ ਜਿੱਤ ਗੁਰੂ ਸਾਹਿਬ ਦੀ ਸੀ, ਆਪਣੇ ਧਰਮ ਅਧੀਨ ਭਰਪੂਰ ਉਹਨੇ ਆਪਣਾ ਪੂਰਾ ਵਚਨ ਕੀਤਾ ਔਰ ਉਸ ਔਰੰਗਜ਼ੇਬ ਜ਼ਾਲਮ ਨੂੰ ਉਹਨਾਂ ਨੇ ਜ਼ਫਰਨਾਮਾ ਲਿਖਣ ਦੀ ਜੁਰਤ ਕੀਤੀ। ਔਰ ਉਸ ਤੋਂ ਬਾਅਦ ਮੁਗਲ ਹਕੂਮਤਾਂ ਨਹੀਂ ਤੁਹਾਨੂੰ ਦਿਖਦੀਆਂ, ਮੁਗਲ ਹਕੂਮਤਾਂ ਨਹੀਂ ਦਿਖਦੀਆਂ। ਚਾਰ ਮੁਏ ਤੋਂ ਕਿਆ ਹੁਆ? ਜੀਵਤ ਹਜ਼ਾਰੋਂ ਗੁਰੂ ਕੇ ਸਿੱਖੋ, ਆ ਬੈਠੇ ਹੋ ਤੁਸੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਆ ਤੁਹਾਡੀ ਸੰਗਤ
ਹਿੱਲ ਗਿਆ।
ਹਿੱਲ ਗਿਆ, ਹਿੱਲ ਗਿਆ ਲੱਗਦਾ।
ਲੋ ਫਿਰ ਗੁਰੂ ਸਾਹਿਬ, ਤੁਸੀਂ ਸੱਚੇ ਨਿਕਲੇ। ਸਾਧ ਸੰਗਤ ਜੀ, ਇਹ ਸਾਡੀ ਗੁਰਿਆਈ ਹੈ, ਇਹ ਸਾਡੀ ਸੋਚ ਹੈ।
ਹਿੱਲ ਗਿਆ।
ਤੇ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਸ਼ਮਸ਼ੇਰ ਚੱਕਣ ਦਾ ਜ਼ਫਰਨਾਮੇ 'ਚ ਜਦ ਅੰਤਾਂ ਦੇ ਅੰਤਾਂ ਦੇ ਉਹਨਾਂ ਨੇ ਹੁਕਮ ਕੀਤਾ ਹੈ, ਅੱਜ ਇਸ ਸਟੇਜ ਤੋਂ ਆਹ ਦੇਖੋ, ਤੁਹਾਡੇ ਸਾਹਮਣੇ ਬਲੇਰ ਸਾਹਿਬ ਬੋਲ ਕੇ ਗਏ ਆ, ਬੀਬੀ ਕੁਲਵਿੰਦਰ ਕੌਰ ਮੈਨੂੰ ਦਿਖੇ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਪੀੜਤ ਪਰਿਵਾਰ ਹੈ ਉਹ ਸਾਰੇ ਲੈ ਕੇ ਆਓ, ਖਾਸ ਕਰਕੇ ਮਾਝੇ 'ਚ ਬੁੱਚੜਬਾਜ਼ੀ ਹੋਈ ਹੈ। ਇਹ ਦੇਸ਼ ਦੀਆਂ ਕਰਤੂਤਾਂ ਅਸੀਂ ਦੇਖੀਆਂ, ਅਸੀਂ ਦੇਖਿਆ ਕਿਵੇਂ ਜਦ ਸਾਨੂੰ ਕਿਹਾ ਕਿ ਤੁਹਾਨੂੰ ਇੱਕ ਉਰੇ ਆਜ਼ਾਦੀ ਦੀ ਕਿਰਨ ਮਿਲੂਗੀ, ਸਾਨੂੰ ਇੱਥੇ ਆ ਕੇ ਧਰਮ ਯੁੱਧ ਲੜਨੇ ਪਏ, ਸਾਨੂੰ ਇੱਥੇ ਆਪਣੇ ਪੰਜਾਬ ਪਾਣੀ ਬਚਾਉਣੇ ਪਏ, ਪੰਜਾਬੀ ਬੋਲੀ ਵਾਸਤੇ ਸਾਨੂੰ ਉਰੇ ਮੋਰਚੇ ਲਾਣੇ ਪਏ, ਤਾਂ ਜਾ ਕੇ ਆਹ ਪੰਜਾਬ ਦਾ ਸੂਬਾ ਸੂਬੀ ਸਾਨੂੰ ਹਾਸਲ ਹੋਈ ਹੈ। ਕੋਈ ਸਾਨੂੰ ਆਜ਼ਾਦੀ ਨਹੀਂ ਮਿਲੀ। ਮੁੜ ਕੇ ਸਾਡੇ ਆਹ ਦੇਖ ਲਓ ਅਕਾਲ ਤਖਤ ਸਾਹਿਬ ਦਾ ਕਿਆ ਹਾਲ ਕੀਤਾ 1984 'ਚ। ਬੇਕਸੂਰ ਸਾਡੇ ਬੀਬੀਆਂ ਬੱਚੇ, ਜਿੱਥੇ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕੀਤਾ, ਉੱਥੇ ਦਰਸ਼ਨ ਕਰਨ ਗਏ ਬੀਬੀਆਂ, ਬੱਚੇ, ਬਜ਼ੁਰਗ ਪੰਚਮ ਪਿਤਾ ਨੂੰ ਨਤਮਸਤਕ ਹੋਣ ਗਏ ਸੀਗੇ, ਉਹਨਾਂ ਨੂੰ ਵੀ ਗੋਲੀਆਂ ਨਾਲ ਮਾਰ ਮਾਰ ਕੇ ਭੁੰਨ ਕੇ ਸੁੱਟਤਾ। ਕਈ ਉੱਥੇ ਜਿਹੜੇ ਉਪਾਸਕ ਸੀਗੇ ਉਹਨਾਂ ਦੇ ਹੱਥ ਪਿੱਛੇ ਬੰਨੇ ਹੋਏ, ਗੋਲੀ ਸਿਰ ਤੇ ਮਾਰੀ ਹੋਈ, ਹਜ਼ਾਰਾਂ ਦੀ ਤਾਦਾਦ ਤੇ ਗਲਦੀਆਂ ਲਾਸ਼ਾਂ ਉਹ ਟਰੱਕਾਂ ਤੇ ਚੱਕ ਕੇ ਇਸ ਦੇਸ਼ ਨੇ ਉੱਥੇ ਸੰਸਕਾਰ ਕੀਤੇ ਆ। ਕਿੰਨੇ ਹਜ਼ਾਰ ਉੱਥੇ ਮਾਰੇ, ਕੋਈ ਇਹਨੇ ਲੇਖਾ ਜੋਖਾ ਨਹੀਂ ਕੀਤਾ ਹੈਗਾ। ਜੇ ਕੱਲਾ ਹਮਲਾ ਸੰਤ ਜਰਨੈਲ ਸਿੰਘ ਦੇ ਬਰਖਲਾਫ ਸੀ, ਫਿਰ ਸਾਡੇ ਪੁਰਾਤਨ ਗ੍ਰੰਥ ਕਿਉਂ ਉੱਥੋਂ ਚੱਕ ਕੇ ਲੈ ਕੇ ਗਏ? ਸਾਡੀਆਂ ਉੱਥੇ ਤੋਸ਼ੇਖਾਨਾ ਦੀਆਂ ਲੁੱਟਾਂ, ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟ ਲਈ, ਉਹ ਚੱਕ ਕੇ ਲੈ ਗਏ ਕਿ ਤੁਸੀਂ ਯਾਦ ਨਹੀਂ ਰੱਖ ਸਕਦੇ, ਤੁਹਾਡੀ ਮੈਮੋਸਾਈਡ ਅਸੀਂ ਕਰਨੀ ਹੈਗੀ ਹੈ। ਸਾਧ ਸੰਗਤ ਜੀ, ਫੇਰ ਜਦ ਅੱਗੇ ਜਿਹੜੇ ਗੁਰੂ ਘਰ ਸੀ ਉਹਨਾਂ ਦੇ ਉੱਤੇ ਰੇਡਾਂ ਪਾਈਆਂ, ਲੱਖ ਤੋਂ ਉੱਤੇ ਸਿੱਖ NSA, ਇਹ ਘਿਨਾਉਣਾ ਕਾਨੂੰਨ ਜਿਹਦੇ ਕਰਕੇ ਜਲਿਆਂਵਾਲਾ ਬਾਗ ਬੀਤਿਆ ਸੀਗਾ, ਉਹਦੇ ਅਧੀਨ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਰਾਜਸਥਾਨ ਦੀਆਂ ਜੇਲ੍ਹਾਂ 'ਚ ਸੁੱਟਿਆ। ਸਾਡੇ ਪਾਣੀ ਚੋਰੀ ਕਰਕੇ ਨਾਨ ਰਿਪੇਰੀਅਨ ਸਟੇਟਸ ਨੂੰ ਉਦੋਂ ਵੀ ਰਾਜਸਥਾਨ, ਹਰਿਆਣਾ, ਦਿੱਲੀ ਨੂੰ ਗਿਆ। ਹੁਣ ਫੇਰ ਤਿਆਰੀਆਂ ਕਰ ਰਹੇ ਆ ਅਮਿਤ ਸ਼ਾਹ ਤੇ ਹੋਰ ਕਹਿੰਦੇ ਆ ਕਿ ਅਸੀਂ ਆਹ ਪੰਜਾਬ ਦੀਆਂ ਨਦੀਆਂ ਦਾ ਪਾਣੀ ਚੱਕ ਕੇ ਉੱਥੇ ਫੇਰ ਲੈ ਕੇ ਜਾਣਾ ਹੈ। ਕਿਹੜਾ ਕਾਨੂੰਨ, ਕਿਹੜੀ ਸਾਡੇ ਵਾਸਤੇ, ਸਾਡੇ ਰਾਈਟਸ ਵਾਸਤੇ ਇਸ ਦੇਸ਼ ਨੇ ਕੰਮ ਕੀਤਾ ਹੈ? 84 ਦੇ ਅਕਤੂਬਰ ਨਵੰਬਰ ਦੇ ਵਿੱਚ ਹੱਦ ਲਿਆਤੀ, ਜਿੱਥੇ ਆਪਰੇਸ਼ਨ ਸਿੰਦੂਰ ਹੋਇਆ, ਉੱਥੇ 22 ਹਿੰਦੂਆਂ ਦੀ ਮੌਤ ਤੇ ਜਹਾਜ਼ ਉੱਤੇ ਚੜਾਤੇ, ਮਿਸਾਈਲ ਸੁੱਟਤੇ ਪਾਕਿਸਤਾਨ ਦੇ, ਪੰਜਾਬ ਨੂੰ ਮੈਦਾਨੇ ਜੰਗ ਬਣਾਤਾ ਹੈਗਾ। ਤੇ ਸਾਧ ਸੰਗਤ ਜੀ, ਇੱਥੇ ਪਰਮਾਣੂ ਸ਼ਸਤਰ ਦਾ ਉਰੇ ਕਦੀ ਵੀ ਬੰਬ ਡੇਗ ਸਕਦਾ ਸੀਗਾ, ਪਰਵਾਹ ਨਹੀਂ ਕੀਤੀ, ਕਿਉਂਕਿ ਇੱਥੇ ਤਾਂ ਗੁਰੂ ਕੇ ਸਿੱਖ ਵਸਦੇ ਆ, ਇਹ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਮੰਨਦੇ ਸਾਨੂੰ। ਸਾਧ ਸੰਗਤ ਜੀ, ਜਿੱਥੇ ਇਹੋ ਜਿਹੀ ਕਾਨੂੰਨੀ ਹਰਕਤ ਕਰਨੀ ਸੀ, ਉਹ 5 ਦਿਨ ਜਾਂ ਦਿੱਲੀ 'ਚ ਉਹਨਾਂ ਨੇ ਉਬਾਲਾ ਮਾਰ ਕੇ ਸਿੱਖਾਂ ਦੇ ਗਲਾਂ 'ਚ ਡਰ ਪਿਆ। ਭਾਟੀਆ ਸਾਹਿਬ ਤੁਹਾਨੂੰ ਦੱਸ ਕੇ ਗਏ ਆ, ਉਦੋਂ army, navy, air force, BSF, ITBP, CRPF ਆਪਣੇ ਘਰਾਂ ਦੇ ਬੈਰਕਾਂ ਦੇ ਵਿੱਚ ਬੈਠ ਕੇ ਘੱਗਰੀਆਂ ਪਾ ਕੇ ਨਾਚ ਕਰ ਰਹੀਆਂ ਸੀ ਤੇ ਰਾਜੀਵ ਗਾਂਧੀ ਨੂੰ ਡਮਰੂ ਉੱਥੇ ਵਜਾਉਂਦਾ ਸੀਗਾ। ਅਮਿਤਾਭ ਬੱਚਨ ਕਹਿੰਦਾ ਸੀ ਖੂਨ ਦਾ ਬਦਲਾ ਖੂਨ। ਉਹਨਾਂ ਉੱਤੇ ਕੋਈ ਕੇਸ ਆਇਆ? ਉਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ? ਅੱਜ ਤੱਕ ਉੱਥੇ ਇਸ ਦੇਸ਼ ਨੇ ਇਨਸਾਫ ਨਹੀਂ ਦਿੱਤਾ ਹੈਗਾ ਸਾਨੂੰ। ਸਾਧ ਸੰਗਤ ਜੀ, ਜਿਹੜਾ ਦੌਰ ਪੰਜਾਬ ਦੇ ਵਿੱਚ ਛੱਡਿਆ, ਜਿਹਦੇ ਵਿੱਚ ਸੈਂਟਰ ਨੇ ਰਵੇਰਾਂ ਨੂੰ ਕੱਢ ਕੇ ਕੇਪੀਐਸ ਗਿੱਲ ਹੋਏ ਮੁੱਚਲ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾ ਕੇ ਉਹ ਕਾਨੂੰਨ ਵੀ ਲਾਗੂ ਕਰਤੇ, Armed Forces Special Protection Act for Punjab, Disturbed Area Act ਇੱਥੇ ਲਾਤਾ, ਟਾਡਾ ਲਾਤਾ। ਸਾਧ ਸੰਗਤ ਜੀ, ਜੇ ਮੈਂ ਤੁਹਾਨੂੰ ਗੱਲ ਦੱਸਾਂ, ਹਰਪਾਲ ਸਿੰਘ ਰੈਲ ਤੁਹਾਨੂੰ ਦੱਸ ਕੇ ਗਿਆ, ਵੱਡਾ ਚੱਕਿਆ ਕਿਉਂ ਦਸਤਾਰ ਬੰਨੀ ਹੋਈ, ਦਾੜਾ ਪ੍ਰਕਾਸ਼ ਹੈਗਾ, ਉਹਨੂੰ ਜਾ ਕੇ ਥਾਣੇ ਲੈ ਕੇ ਟੌਰਚਰ ਕਰਤਾ। ਮਾਈਆਂ, ਬਜ਼ੁਰਗ ਜਾਇਦਾਦਾਂ ਗਹਿਣੇ ਵੇਚ ਕੇ ਐਸਐਚਓ ਕੋਲੇ ਗਈ ਕਿ ਜਾ ਕੇ ਸਾਡੇ ਬੱਚੇ ਨੂੰ ਛੱਡ ਦੋ। ਉਹ ਪੈਸੇ ਵੀ ਖਾ ਗਿਆ, ਮੁੜ ਕੇ ਕਹਿੰਦਾ ਮੈਂ ਆਪਣੇ ਅਫਸਰਾਂ ਨੂੰ ਪੁੱਛ ਕੇ ਹੀ ਦੱਸ ਸਕਦਾ ਹੈਗਾ। ਸਾਧ ਸੰਗਤ ਜੀ, ਪੋਟੇ ਬੰਨੇ ਹਫਤੇ ਦੇ ਹਫਤੇ ਕਿ ਤੁਸੀਂ ਇੰਨੇ ਮਾਰਨੇ ਮਾਰਨੇ ਆ। ਉਹ ਨੌਜਵਾਨ ਦਾ ਕੋਈ ਦੋਸ਼ ਨਹੀਂ, ਉਹਨੂੰ ਚੱਕ ਕੇ ਐਨਕਾਊਂਟਰ ਤੇ ਦਿਖਾਤਾ, ਮੁੜ ਕੇ ਸੀਨਾ ਪਾੜ ਕੇ ਅੰਦਰਾਂ ਆਂਦਰਾਂ ਕੱਢ ਕੇ ਜਾਂ ਤਾਂ ਨਦੀਆਂ 'ਚ ਸੁੱਟਦਾ ਕੋਈ ਵੇਰਵਾ ਨਹੀਂ, ਜਾਂ ਫਿਰ ਸ਼ਮਸ਼ਾਨ ਘਾਟਾਂ ਦੇ ਵਿੱਚ ਸਾਡੀ ਲਾਸ਼ ਦਿਖਾਤੀ। ਤੇ ਜਿਹੜੇ ਐਸਐਚਓ ਤੇ ਸਿਪਾਹੀ ਸੀ, ਉਹਨਾਂ ਨੇ ਇਨਾਮ ਲੈ ਲਏ ਕਿ ਤੁਸੀਂ ਬੰਦਾ ਟੈਰਰਿਸਟ ਮਾਰਤਾ ਹੈਗਾ, ਉਹਨਾਂ ਨੂੰ ਤਰੱਕੀਆਂ ਦੇਤੀਆਂ। ਸਾਧ ਸੰਗਤ ਜੀ, ਸਾਡੇ ਖੂਨ ਤੇ ਇਹ ਦੇਸ਼ ਦੇ ਸਿਪਾਹੀ ਵੀ ਪਲਦੇ ਹੈਗੇ ਆ। ਉਹਨਾਂ ਨੇ ਸਾਡਾ ਸ਼ਿਕਾਰ ਖੇਡਿਆ, ਸਾਡੇ ਮਾਰਤੀਆਂ ਤਰੱਕੀਆਂ। ਅੱਜ ਉਹਨਾਂ ਦੇ ਬੱਚੇ ਵਧੀਆ ਵਧੀਆ ਸਕੂਲਾਂ 'ਚ ਪੜ੍ਹਦੇ ਹੈਗੇ ਆ, ਕਿਉਂਕਿ ਤੁਹਾਡਾ ਸ਼ਿਕਾਰ ਕੀਤਾ ਔਰ ਜੰਗਲੀ ਜਾਨਵਰ ਤੁਹਾਨੂੰ ਬਣਾਤਾ। ਸਾਧ ਸੰਗਤ ਜੀ, ਇਹ ਹਾਲਾਤ ਦੇ ਵਿੱਚ ਆਹ ਦੇਖੋ, ਆਹ ਇੱਕ ਇਨਸਾਫ.org, ਆਹ ਜਿਹੜੇ ਕਾਗਜ਼ ਤੁਸੀਂ ਸਾਹਮਣੇ ਪਏ ਦੇਖਦੇ ਹੋ, ਇਹਦੇ ਵਿੱਚ 6000 ਤੋਂ ਉੱਤੇ ਜਿਹੜੇ ਕਤਲ ਹੋਏ ਆ। ਅਸੀਂ ਬੜਾ ਯਤਨ ਕੀਤਾ ਕਿ ਅਸੀਂ ਉਹਨਾਂ ਦਾ ਡਾਕੂਮੈਂਟੇਸ਼ਨ ਕਰ ਲਈਏ। ਆਹ ਤਿਆਰ ਕੀਤਾ ਹੈਗਾ, ਉਹ ਇੱਕੋ ਇੱਕ ਵੈਬਸਾਈਟ ਇਨਸਾਫ.org ਤੋਂ ਅਸੀਂ ਸਾਰਾ ਡੇਟਾ ਲਿੱਤਾ। ਇਹ ਰਾਸ਼ਟਰਪਤੀ ਨੂੰ ਭੇਜਣਾ ਹੈਗਾ। ਆਹ ਜਿਹੜੀ 1984 ਦੇ ਵਿੱਚ ਕਤਲੇਆਮ ਹੋਇਆ, ਆਹ ਮਨਜੀਤ ਏਕ ਸਿੰਘ ਨੇ ਡਾਕੂਮੈਂਟੇਸ਼ਨ ਕੀਤੀ ਹੈ ਕੱਲੇ ਕੱਲੇ ਕੇਸ ਦੀ, ਯੂਪੀ 'ਚ, ਬਿਹਾਰ 'ਚ, ਹਿਮਾਚਲ 'ਚ, ਹਰਿਆਣੇ 'ਚ। ਉਹਦਾ ਅਸੀਂ ਇੱਕ ਵੇਰਵਾ ਨਾਲ ਦੇਵਾਂਗੇ। ਤੇ ਸਾਧ ਸੰਗਤ ਜੀ, ਆਹ ਜਿਹੜੇ ਸਾਡੇ ਸਤਿਕਾਰਯੋਗ ਫੂਲਕਾ ਸਾਹਿਬ ਉਹਨਾਂ ਨੇ ਲਿਖਿਆ, ਇਹ ਵੀ ਰਾਸ਼ਟਰਪਤੀ ਨੂੰ ਭੇਜਦੇ ਆ ਤੇ ਨਾਲ ਉੱਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਫਰਨਾਮਾ ਉਹਦੇ ਉੱਤੇ ਭੇਜਾਂਗੇ। ਸਿੱਖ ਲਓ, ਉਹ ਸਿੱਖ ਲਓ ਭਾਰਤ, ਜਦ ਦਸਮ ਪਿਤਾ ਨੇ ਜ਼ਫਰਨਾਮਾ ਤੁਹਾਨੂੰ ਭੇਜਿਆ ਸੀ, ਮੁਗਲ ਹਕੂਮਤ ਨਹੀਂ ਰਹੀ, ਸਿੱਖ ਤਾਂ ਅੱਜ ਵੀ ਬੈਠੇ ਆ। ਸੋ ਸਾਧ ਸੰਗਤ ਜੀ, ਇਹ ਦੀ ਗੱਲ ਦੀ ਪ੍ਰਵਾਨਗੀ ਆਪ ਦੀ ਸੰਗਤਾਂ ਤੋਂ ਲੈਣੀ ਹੈ, ਪ੍ਰਧਾਨ ਸਾਹਿਬ ਤੋਂ ਸਾਈਨ ਕਰਾ ਕੇ। ਆਹ ਜਿਹੜਾ ਇੱਕ ਜੋ ਕੀਤੀਆਂ, ਜਿਹੜੀਆਂ ਗੱਲਾਂ ਕੀਤੀਆਂ, ਉਹ ਮੈਮੋਰੈਂਡਮ ਅਸੀਂ ਇਹ ਸੰਗਤ ਵੱਲੋਂ ਦੇਣਾ ਹੈ। ਔਰ ਦੂਜਾ ਉਹੀ ਚੀਜ਼ਾਂ ਅਸੀਂ ਯੂਨਾਈਟਿਡ ਨੇਸ਼ਨ ਦੇ human right, UN special rapporteur ਤੇ ਯੂਐਨ ਹਿਊਮਨ ਰਾਈਟਸ ਕਾਉਂਸਲ ਨੂੰ ਇੱਕ ਅਸੀਂ ਭੇਜਣਾ ਹੈਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਇਹਦੇ ਤੇ ਸੰਗਤ ਗੁਰਦੁਆਰਾ ਲੋਹਗੜ੍ਹ ਸਾਹਿਬ, ਜ਼ਫਰਨਾਮਾ ਸਥਾਨ, ਉੱਥੇ ਦੀਨੇ ਦਾ ਇਹਦੇ ਉੱਤੇ ਵੇਰਵਾ ਪਾ ਕੇ ਭੇਜ ਰਹੇ ਆ। ਤੇ ਜੇ ਤੁਸੀਂ ਜਿਹੜੀਆਂ ਗੱਲਾਂ ਮੈਂ ਕਹੀਆਂ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋ, ਤੁਹਾਡੇ ਨਾਂ ਤੇ ਆਹ ਡਾਕੂਮੈਂਟੇਸ਼ਨ ਭੇਜ ਦੇਣਾ। ਇੱਕ ਸਾਡੀ ਜਿਹੜੀ ਨਾਲ ਦੀ ਸੰਸਥਾ ਹੈਗੀ ਆ ਦਲ ਖਾਲਸਾ, ਉਹਨਾਂ ਦੇ ਮੁਖੀ ਨੇ ਗੁਰੂ ਸਾਹਿਬ ਦੇ ਵਾਸਤੇ ਬੇਨਤੀ ਯੂਨਾਈਟਿਡ ਨੇਸ਼ਨ ਨੂੰ ਭੇਜਣੀ ਹੈ, ਉਹਦੀ ਉਹ ਪ੍ਰਵਾਨਗੀ ਜ਼ਰੂਰ ਲੈਣਗੇ। ਤੇ ਮੈਂ ਵੀ ਉਹਨਾਂ ਵੱਲੋਂ, ਜੇ ਅਜੇ ਸੁਣਨਾ ਹੈ ਤੁਸੀਂ, ਉਹਦੀ ਪ੍ਰਵਾਨਗੀ ਵੀ ਲੈਣਾ ਹੈ। ਸੋ ਆਹ ਜਿਹੜੇ ਅਸੀਂ ਰਾਸ਼ਟਰਪਤੀ ਤੇ ਯੂਨਾਈਟਿਡ ਨੇਸ਼ਨ ਨੂੰ ਭੇਜਣਾ ਹੈ, ਇਹਦੀ ਪ੍ਰਵਾਨਗੀ ਲੈਣੀ ਹੈ। ਮੈਂ ਜੈਕਾਰਾ ਛੱਡੂੰਗਾ, ਜੇ ਤੁਸੀਂ ਸਹਿਮਤ ਹੋ ਦੋਨੋਂ ਹੱਥ ਖੜੇ ਕਰਕੇ ਆਪ ਜੀ ਪ੍ਰਵਾਨਗੀ ਦੇਣਾ। ਬੋਲੇ ਸੋ ਨਿਹਾਲ।
ਕੀ ਹੋ ਗਿਆ? ਕੀ ਹੋ ਗਿਆ? ਲਹਿਰ ਆ ਗਈ ਸੀ, ਲੈ ਸਿੱਖੀ ਦਾ ਕੰਮ ਹੋਣਾ ਚਾਹੀਦਾ ਕਦੇ।